ਦੋਸਤੋ, ਜਦੋਂ ਸਬਜ਼ੀ ਦੇ ਘਟ ਜਾਂਦੇ ਆ ਰੇਟ ਤੇ ਆਪਣੇ ਜ਼ਿਮੀਂਦਾਰ ਭਰਾ ਬਹੁਤ ਛੇਤੀ ਹੌਸਲਾ ਛੱਡ ਜਾਂਦੇ ਆ ਵੀ ਰੇਟ ਘਟ ਗਿਆ, ਹੁਣ ਕੁਝ ਬਚਣਾ ਨਹੀਂ, ਹਨਾ। ਕਈ ਭਰਾ ਐਤਕੀ ਦੇਖਿਆ ਵੀ ਚੰਗੀ ਭਲੀ ਗੋਭੀ ਖੇਤਾਂ ਦੇ ਵਿੱਚ ਵਾਹੀ ਜਾਂਦੇ ਸੀ, ਪਰ ਆਹ ਬਠਿੰਡਾ ਸਬਜ਼ੀ ਮੰਡੀ ਦੇ ਵਿੱਚ ਇੱਕ ਆਪਾਂ ਹੋਰ ਨਜ਼ਾਰਾ ਦੇਖ ਰਹੇ ਹਾਂ। ਇੱਕ ਜ਼ਿਮੀਂਦਾਰ ਭਰਾ ਜਿਨ੍ਹਾਂ ਦੇ ਆਪਦੇ ਖੇਤ ਦੀ ਗੋਭੀ ਆ ਤੇ ਆਪਣੇ ਖੇਤ ਦੀ ਗੋਭੀ ਆ ਜਿਹੜੀ ਉਹ ਮੰਡੀ ਦੇ ਵਿੱਚ, ਬਠਿੰਡਾ ਸਬਜ਼ੀ ਮੰਡੀ ਦੇ ਬਾਹਰ ਆ ਜਿਹੜੀ ਸੇਲ ਕਰ ਰਹੇ ਆ, ਗਾਹਕਾਂ ਨੂੰ ਸਿੱਧਾ ਆਪ ਵੇਚ ਰਹੇ ਆ। ਤੇ ਆਪਣੇ ਜਿਹੜੇ ਕਿਸਾਨ ਆ ਹਨਾ, ਉਹ ਇਸੇ ਗੱਲੋਂ ਰੋਈ ਜਾਂਦੇ ਆ ਵੀ ਬਾਪੂ ਜੀ, ਕਿਸਾਨ ਆਪਣੇ ਰੋਈ ਜਾਂਦੇ ਆ ਵੀ ਰੇਟ ਘਟ ਗਏ ਗੋਭੀ ਦੇ ਵਿੱਚ ਵਾਧ ਗਏ ਖੇਤਾਂ ਦੇ।
ਹਾਂਜੀ।
ਤੁਸੀਂ ਇਹ ਉਪਰਾਲਾ ਕਿਵੇਂ ਕੀਤਾ ਜੀ? ਇੱਥੇ ਬਹਿ ਜਾਓ ਥੱਲੇ ਮਾੜਾ ਜਿਹਾ, ਨੀਵੇਂ ਹੋਇਓ। ਹਾਂਜੀ।
ਇਹ ਉਪਰਾਲਾ ਤਾਂ ਜੀ ਐਂ ਕਰਿਆ, ਜਦੋਂ ਸਾਡਾ ਕਿਤੇ ਨਹੀਂ ਵਿਕੀ ਉਹ ਕਿਤੇ, ਨਾ ਮੰਡੀ 'ਚ ਕਿਸੇ ਨੇ ਪੁੱਛੀ ਤੇ ਨਾ ਆਪਣੀ ਦੁਕਾਨ ਤੇ ਵੀ ਘੱਟ ਗਾਹਕ ਖੜਨ ਲੱਗ ਗਿਆ, ਗੋ- ਲੋਕਾਂ ਦੇ ਗੋਭੀ ਆਮ ਹੋ ਗਈ।
ਹਾਂਜੀ। ਹਾਂਜੀ।
ਤੇ ਅਸੀਂ ਆਖਿਆ ਵੀ ਆਪਾਂ ਟਰਾਲੀ 'ਚ ਪਾ ਕੇ ਪਿੰਡਾਂ 'ਚ ਵੇਚ ਗਏ ਤੇ ਜਾਂ ਸ਼ਹਿਰ 'ਚ ਖੜ ਕੇ ਕਿਤੇ ਵੇਚ ਗਏ, ਤੇ ਚਲੋ ਸਾਨੂੰ ਕੁਛ ਨਾ ਕੁਛ ਸਾਡੇ ਆਪਦੀ ਦਿਹਾੜੀ ਪੈਣ ਲੱਗ ਗਈ ਤੇ ਟਰੈਕਟਰ ਦਾ ਖਰਚਾ ਮੁੜਨ ਲੱਗ ਗਿਆ।
ਠੀਕ ਹੈ ਜੀ।
ਤੇ ਐਤਕੀ ਊਂ ਤਾਂ ਤੁਹਾਨੂੰ ਪਤਾ ਹੀ ਆ, ਚਾਲੀ ਰੁਪਏ ਚਾਲੀ ਹਜ਼ਾਰ ਨੂੰ ਕਿਲੋ ਬੀਜ ਹੈ ਇਹਦਾ।
ਹਾਂਜੀ।
ਤੇ ਸਾਨੂੰ ਊਂ ਤਾਂ ਐਤਕੀ ਗੋਭੀ ਨੇ ਬਹੁਤ ਹੀ ਜ਼ਿਆਦਾ ਨੁਕਸਾਨ ਦਿੱਤਾ ਹੈ, ਪਰ ਅਸੀਂ ਫੇਰ ਵੀ ਇੱਥੇ ਖੜੇ ਹਾਂ।
ਠੀਕ ਹੈ। ਖੜੇ ਹੋਏ ਆ। ਲਓ ਬਈ ਦੋਸਤੋ, ਕਿਸਾਨ ਦਾ ਦੁਖਾਂਤ ਹੁੰਦਾ ਬਈ। ਜਿਹੜੇ ਭਰਾ ਕਹਿ ਦਿੰਦੇ ਆ ਨਾ ਵੀ ਦੋ ਕਿਲੋ ਰੁਪਏ ਮਿਲੀ ਜਾਂਦੀ, ਦੋ ਰੁਪਏ ਕਿਲੋ, ਜਦੋਂ ਗੋਭੀ ਖੇਤ ਦੇ ਵਿੱਚ ਆਪਾਂ ਲਾਉਣੇ ਆ ਨਾ, ਇੱਕ ਦੋ ਰੁਪਏ ਦਾ ਬੂਟਾ ਬਈ ਪੈਂਦਾ ਆਪ ਨੂੰ। ਜੇ ਆਪਾਂ ਮੁੱਲ ਵੀ ਪਨੀਰੀ ਲੈਂਦੇ ਆ, ਇੱਕ ਰੁਪਏ ਦਾ ਬੂਟਾ ਦਿੰਦਾ ਅਗਲਾ, ਹਨਾ। ਬਾਪੂ ਜੀ, ਕਿੰਨਾ ਕਿੰਨੀ ਜਗ੍ਹਾ ਲੱਗੀ ਸੀ ਆਪਣੀ ਗੋਭੀ?
ਆਪਣੇ ਕੋਲੇ ਦੋ ਕਿੱਲੇ ਸੀ ਬੇਟੇ।
ਦੋ ਕਿੱਲੇ ਸੀਗੇ ਜੀ।
ਹਾਂ।
ਸਾਰੀ ਫਿਰ ਇਹ ਮੰਦੇ 'ਚ ਹੀ ਆ ਗਈ ਹਨਾ?
ਨਹੀਂ ਬੇਟੇ, ਕੁਛ ਪਹਿਲਾਂ ਚੰਗੇ 'ਚ ਵੀ ਵੇਚ ਕੇ ਜਾਵੇਂ ਕਿ ਉਹ ਦੋ ਚਾਰ ਕਨਾਲਾਂ ਚੰਗੇ 'ਚ ਵੀ ਵੇਚ ਗਏ ਸੀਗੇ, ਪਰ ਹੁਣ ਮੰਦਾ ਜ਼ਿਆਦੇ ਆ ਗਿਆ।
ਅੱਛਾ। ਠੀਕ ਹੈ ਜੀ। ਹੁਣ ਕੀ ਰੇਟ ਵੇਚਦੇ ਹੋ ਇੱਥੇ ਜੀ?
ਹੁਣ ਅਸੀਂ ਇੱਥੇ ਪੰਦਰਾਂ ਰੁਪਏ ਵੇਚਦੇ ਹਾਂ ਜੀ।
ਠੀਕ
ਜੇ ਕੋਈ ਵਿਆਹ ਸ਼ਾਦੀ ਵਾਲਾ ਆ ਜਾਂਦਾ ਇਕੱਠੀ ਲੈਣ ਵਾਲਾ, ਉਹਨੂੰ ਬਾਰਾਂ ਵੀ ਦੇ ਦਿੰਦੇ ਆ, ਦਸ ਵੀ ਦੇ ਦਿੰਦੇ ਆ।
ਠੀਕ ਹੈ।
ਤੇ ਚਲੋ ਜੀ ਆਖਦੇ ਆ ਵੀ ਚਲੋ ਅਗਲੇ ਦਾ ਵੀ ਮਸਲਾ ਹੱਲ ਹੋ ਜਾਂਦਾ, ਇਕੱਠੀ ਲੈਂਦਾ ਹੈ, ਤੇ ਸਾਡੇ ਵੀ ਚਲੋ ਐ ਹੋ ਜਾਂਦਾ ਵੀ ਕੁਛ ਤੋਂ ਤਾਂ ਖਹਿੜਾ ਛੁੱਟਿਆ ਸਾਡਾ।
ਹਾਂਜੀ। ਬਿਲਕੁਲ।
ਹਾਂਜੀ।
ਤਿੰਨ ਕਿਲੋ ਜੀ।